ਇਹਨੂੰ ਮਲਾਈ ਨੂੰ ਆਪਾਂ ਲਾਵਾਂਗੇ ਜਾਗ। ਇੰਨਾ ਸਾਰਾ ਆਪਾਂ ਇਹਨੂੰ ਜਾਗ ਲਾ ਦੇਣਾ। ਢੱਕ ਕੇ ਆਪਾਂ ਇਹਨੂੰ ਹੁਣ ਰੱਖ ਦੇਣਾ ਤੇ ਸਵੇਰੇ ਆਪਾਂ ਇਹਨੂੰ ਰਿੜਕਾਂਗੇ ਆਟਾ ਗੁੰਨਣ ਵਾਲੀ ਮਸ਼ੀਨ ਦੇ ਵਿੱਚ। ਅੱਜ ਰਿੜਕਦੇ ਹਾਂ ਆਪਾਂ ਮਲਾਈ। ਰਾਤ ਆਪਾਂ ਨੇ ਜਾਗ ਲਾ ਕੇ ਰੱਖਿਆ ਸੀ ਮਲਾਈ ਨੂੰ, ਹੁਣ ਆਪਾਂ ਰਿੜਕਦੇ ਹਾਂ। ਮਲਾਈ 'ਚ ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ। ਦੇਖੋ ਕਿੰਨੀ ਵਧੀਆ ਮੱਖਣੀ ਨਿਕਲੀ ਆ। ਐਦਾਂ ਇੱਕ ਵਾਰੀ 'ਚ ਹੀ ਸਾਰੀ ਮੱਖਣੀ ਨਿਕਲ ਜਾਂਦੀ ਆ। ਆਪਾਂ ਇਹ ਵੀ ਲਾ ਕੇ ਮੱਖਣੀ ਕੱਢ ਸਕਦੇ ਹਾਂ। ਇਹ ਰਾੜ ਦੀ ਜਗ੍ਹਾ ਤੇ ਇਹ ਆਪਾਂ ਇਹ ਲਾ ਕੇ ਕੱਢ ਸਕਦੇ ਹਾਂ, ਜਿਹੜੇ ਇਹਦੇ ਫੁੱਲ ਜੇ ਬਣੇ ਹੋਏ ਨੇ, ਪਰ ਇਹ ਕੱਲਾ ਕੱਲਾ ਸਾਫ਼ ਕਰਨਾ ਪੈਂਦਾ। ਇਹਦੇ ਨਾਲ ਇਹ ਚੀਜ਼ ਸੌਖੀ ਹੋ ਜਾਂਦੀ ਹੈ, ਕੇਰਾਂ ਦੇ ਵਿੱਚ ਹੀ ਸਾਫ਼ ਹੋ ਜਾਂਦਾ ਇਹ। ਇੱਦਾਂ ਸ਼ਾਰਟਕਟ ਵਰਤੋ। ਇਸੇ ਲਈ ਆਪਾਂ ਇਹ ਮਸ਼ੀਨ ਨੂੰ ਲਿਆਏ ਤੇ ਵਰਤਦੇ ਹਾਂ, ਕਿਉਂਕਿ ਇੱਕੋ ਹੀ ਮਸ਼ੀਨ ਦੇ ਨਾਲ ਕਈ ਕੰਮ ਹੋ ਜਾਂਦੇ ਨੇ। ਹੁਣ ਆਪਾਂ ਤਿੰਨ ਕੰਮ ਲੈ ਲਏ ਮਸ਼ੀਨ ਤੋਂ। ਪਹਿਲਾਂ ਆਲੂਆਂ ਦੀ ਪਿੱਠੀ ਬਣਾਈ, ਫਿਰ ਆਪਾਂ ਆਟਾ ਗੁੰਨਿਆ, ਫਿਰ ਆਪਾਂ ਹੁਣ ਇਹਦੇ ਨਾਲ ਹੀ ਮੱਖਣੀ ਕੱਢ ਲਈ। ਤੁਸੀਂ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।